Barnala ਵਿੱਚ ਕਿਸਾਨਾਂ ਦੇ ਨਾਲ ਟਕਰਾਅ ਪਿੱਛੋਂ ਵਪਾਰੀ ਬੇਹੱਦ ਗੁੱਸੇ 'ਚ ਨੇ। ਜੀ ਹਾਂ, ਬੀਤੇ ਦਿਨ ਟਕਰਾਅ ਦੀ ਸਥਿਤੀ ਬਣੀ ਸੀ, ਜਿਸ ਤੋਂ ਬਾਅਦ ਵਪਾਰੀ ਵਰਗ ਇਸ ਵੇਲੇ ਬੇਹੱਦ ਰੋਸ ਵਿੱਚ ਹੈ। ਵਪਾਰ ਮੰਡਲ ਨੇ ਅੱਜ ਮੁਕੰਮਲ ਬਰਨਾਲਾ ਬੰਦ ਦਾ ਐਲਾਨ ਵੀ ਕੀਤਾ ਹੈ। ਉਹਨਾਂ ਕਿਹਾ ਕਿ ਵਪਾਰੀਆਂ ਤੇ ਹਮਲਾ ਕਰਨ ਵਾਲਿਆਂ ਤੇ ਕਾਰਵਾਈ ਹੋਵੇ। ਸੋ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੱਛੇ ਕਿਸ ਕਦਰ ਹੈ ਬੀਤੇ ਦਿਨ ਦੀ ਤਸਵੀਰ, ਜਦੋਂ ਖਾਸਾ ਹੰਗਾਮਾ ਹੋਇਆ, ਇੱਥੇ ਟਕਰਾਅ ਹੋਇਆ ਵਪਾਰੀਆਂ ਤੇ ਕਿਸਾਨਾਂ ਵਿਚਾਲੇ। ਪੁਲਿਸ ਨੂੰ ਆ ਕੇ ਮਾਮਲੇ ਨੂੰ ਸ਼ਾਂਤ ਕਰਨਾ ਪਿਆ, ਲੇਕਿਨ ਇੱਥੇ ਵਪਾਰੀ ਵਰਗ ਵਿੱਚ ਬੇਹੱਦ ਰੋਸ ਹੈ। ਕਿਸਾਨ ਜਥੇਬੰਦੀ ਨੇ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਦੱਸਦੇ ਕਿ ਇੱਥੇ ਧਰਨਾ ਦਿੱਤਾ ਸੀ। ਧਰਨੇ ਦੇ ਵਿਰੋਧ ਦੇ ਵਿੱਚ ਆਏ ਵਪਾਰੀਆਂ ਦੇ ਨਾਲ ਇੱਥੇ ਇਹ ਟਕਰਾਅ ਹੋਇਆ ਸੀ। ਇਹ ਬੀਤੇ ਦਿਨ ਦੀ ਤਸਵੀਰ ਹੈ, ਲੇਕਿਨ ਹੁਣ ਵਪਾਰੀ ਵਰਗ 'ਚ ਬੇਹੱਦ ਰੋਸ ਵੀ ਹੈ। ਉਹਨਾਂ ਨੇ ਮੁਕੰਮਲ ਬਰਨਾਲਾ ਬੰਦ ਦਾ ਐਲਾਨ ਵੀ ਕੀਤਾ ਹੈ। ਸੋ ਇਹ ਤਸਵੀਰਾਂ ਨੇ ਬੀਤੇ ਦਿਨ ਦੀਆਂ, ਜਦੋਂ ਕਿਸਾਨਾਂ ਤੇ ਵਪਾਰੀਆਂ ਵਿਚਕਾਰ ਜੰਮ ਕੇ ਡਾਂਗਾ ਚੱਲੀਆਂ, ਟਕਰਾਅ ਹੋਈ, ਧੱਕਾ ਮੁੱਕੀ ਹੋਈ, ਖਾਸੀ ਤਕਰਾਰ ਦੀ ਇਹ ਸਥਿਤੀ, ਤਣਾਅ ਦੀ ਸਥਿਤੀ ਬਣਦੀ ਨਜ਼ਰ ਆਈ ਤੇ ਫਿਰ ਪੁਲਿਸ ਜੋ ਕਿ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਕਿਸੇ ਤਰ੍ਹਾਂ ਦੇ ਨਾਲ ਮਾਮਲੇ ਨੂੰ ਸ਼ਾਂਤ ਜ਼ਰੂਰ ਕਰਾਇਆ, ਲੇਕਿਨ ਹੁਣ ਵਪਾਰੀਆਂ ਦੇ ਵਿੱਚ ਇਸ ਹਮਲੇ ਨੂੰ ਲੈ ਕੇ ਬੇਹੱਦ ਰੋਸ ਹੈ, ਜਿਨ੍ਹਾਂ ਨੇ ਮੁਕੰਮਲ ਬਰਨਾਲਾ ਬੰਦ ਦਾ ਐਲਾਨ ਵੀ ਕੀਤਾ ਹੈ। ਸੋ ਵੇਖਣਾ ਹੋਵੇਗਾ ਹੁਣ ਇਸ ਮਾਮਲੇ 'ਚ ਅੱਗੇ ਕੀ ਕੁਝ ਹੁੰਦਾ ਹੈ, ਲੇਕਿਨ ਇੱਥੇ ਇਹ ਪੂਰੀ ਤਰ੍ਹਾਂ ਦੇ ਨਾਲ ਟਕਰਾਅ ਦੀ ਸਥਿਤੀ, ਕਿਸ ਕਦਰ ਪੁਲਿਸ ਦੀ ਮੌਜੂਦਗੀ 'ਚ ਕਿਸਾਨ ਤੇ ਵਪਾਰੀ ਆਪਸ ਵਿੱਚ ਉਲਝਦੇ ਨਜ਼ਰ ਆਏ ਨੇ। ਇੱਥੇ ਕਿਸਾਨਾਂ ਨੇ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਸੀ। ਧੋਖਾਧੜੀ ਦਾ ਇਸ ਇਮੀਗ੍ਰੇਸ਼ਨ ਕੰਪਨੀ ਤੇ ਇਲਜ਼ਾਮ ਲੱਗਿਆ ਸੀ, ਜਿਸ ਦੇ ਚਲਦਿਆਂ ਹੀ ਕਿਸਾਨਾਂ ਨੇ ਇੱਥੇ ਇਹ ਧਰਨਾ ਦਿੱਤਾ ਸੀ। ਆਸ਼ੀਸ਼ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਆਸ਼ੀਸ਼, ਬੀਤੇ ਦਿਨ ਦੀਆਂ ਤਸਵੀਰਾਂ ਅਸੀਂ ਲਗਾਤਾਰ ਦਿਖਾਈਆਂ ਔਰ ਹੁਣ ਵੀ ਦੇਖ ਰਿਹਾ ਕਿਸ ਕਦਰ ਇੱਥੇ ਤਕਰਾਰ ਦੀ ਸਥਿਤੀ ਬਣੀ ਸੀ। ਹਾਲਾਂਕਿ ਪੁਲਿਸ ਨੇ ਕਿਸ ਤਰ੍ਹਾਂ ਮਾਮਲੇ ਨੂੰ ਸ਼ਾਂਤ ਕੀਤਾ ਸੀ, ਲੇਕਿਨ ਹੁਣ ਵਪਾਰੀਆਂ 'ਚ ਬੇਹੱਦ ਰੋਸ, ਕੀ ਕੁਝ ਇਸ ਬਾਰੇ ਅਪਡੇਟ ਹੋਰ?
ਜੀ ਰਾਧਾ, ਦੱਸਣਾ ਚਾਹਾਂਗੇ Barnala ਵਿੱਚ ਪਿਛਲੇ ਦਿਨਾਂ ਜਿਹੜੇ ਹੋਈ ਕਿਸਾਨਾਂ ਤੇ ਵਪਾਰੀਆਂ ਵਿੱਚ ਝੜਪ ਹੋਈ ਸੀ, ਜਿਹਦੇ ਵਿੱਚ ਇੱਕ ਕਿਸਾਨਾਂ ਨੇ ਇਲਜ਼ਾਮ ਲਾਇਆ ਸੀ ਕਿ ਵਪਾਰੀਆਂ ਤੋਂ ਪੈਸੇ ਕਿਸੇ ਨੂੰ ਦਿਵਾਉਣ ਦੇ, ਪਰ ਵਪਾਰੀਆਂ 'ਚ ਰੋਸ ਪਾਇਆ ਗਿਆ ਸੀ ਕਿ ਕਿਸਾਨ ਕੌਣ ਪੈਸੇ ਦਿਵਾਉਣ ਵਾਲੇ ਜਾਂ ਲੈਣ ਦੇਣ ਵਾਲੇ ਹੁੰਦੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਆਪਸ ਲਾਠੀ ਚੱਲ ਲਾਠੀਆਂ ਵੀ ਚਲਾਈਆਂ ਗਈਆਂ, ਪਰ ਪੁਲਿਸ ਨੇ ਕੋਈ ਮਾਮਲਾ ਨਹੀਂ ਦਰਜ ਕੀਤਾ। ਹਾਲਾਂਕਿ ਪੁਲਿਸ ਦਾ ਦੋਨੋਂ ਧਿਰਾਂ ਨੂੰ ਸਮਝਾਉਣ ਦੀ ਗੱਲ ਕੀਤੀ ਗਈ ਸੀ, ਪਰ ਇਹ ਮਸਲਾ ਵਾਧਾ ਦੇਖਣ ਨੂੰ ਮਿਲ ਰਿਹਾ ਕਿ ਕੱਲ੍ਹ ਰਾਤ ਦੇਰ ਰਾਤ ਵਪਾਰੀ ਸਾਰੇ ਇੱਕ ਧਰਮਸ਼ਾਲਾ ਵਿੱਚ ਇਕੱਠੇ ਹੋਏ, ਜਿੱਥੇ ਉਹਨਾਂ ਨੇ ਐਲਾਨ ਕੀਤਾ ਗਿਆ ਕਿ ਪੂਰੇ ਬਰਨਾਲੇ ਦੇ ਵਪਾਰੀ ਘਰਾਂ 'ਚ ਸੜਕਾਂ 'ਤੇ ਉਤਰਨਗੇ, ਦੁਕਾਨਾਂ ਬੰਦ ਕੀਤੀਆਂ ਜਾਣਗੀਆਂ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਬੀਕੇ ਜੀ ਡਕੌਂਦਾ ਬੁਰਜ ਗਿੱਲ, ਉਹਨਾਂ ਜਥੇਬੰਦੀ ਵੱਲੋਂ ਵੀ ਐਲਾਨ ਕੀਤਾ ਗਿਆ, ਉਹ ਵੀ ਅੱਜ ਇੱਥੇ ਕਿਸਾਨ ਇਕੱਠੇ ਹੋਣਗੇ ਸ਼ਹਿਰ ਵਿੱਚ। ਇਹ ਵੱਡੀ ਗੱਲ ਦੇਖਣ ਨੂੰ ਮਿਲ ਰਹੀ, ਇੱਕ ਪਾਸੇ ਕਿਸਾਨ, ਇੱਕ ਪਾਸੇ ਵਪਾਰੀ, ਪਰ ਵਪਾਰੀ ਵੀ ਇਕਜੁੱਟ ਹੋ ਚੁੱਕੇ ਕਿਉਂਕਿ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਉਹ ਵਪਾਰੀਆਂ ਦਾ ਕਹਿਣਾ ਕਿ ਧਰਨੇ ਲਗਾਏ ਜਾਂਦੇ, ਸਾਨੂੰ ਵਪਾਰ ਸਾਡੇ ਕੰਮ ਤੰਗ ਕੀਤੇ ਜਾਂਦੇ, ਜਿਸ ਨੂੰ ਲੈ ਕੇ ਅੱਜ ਵਪਾਰੀਆਂ 'ਚ ਰੋਸ ਪਾਇਆ ਜਾ ਰਿਹਾ ਜੀ।
ਸੋ ਪੁਲਿਸ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ, ਕਿਸ ਤਰ੍ਹਾਂ ਦੀ ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਹੋਰ?
ਹਾਲਾਂਕਿ ਪੁਲਿਸ ਦੀ ਉਸ ਦਿਨ ਦਾ ਪੁਲਿਸ ਦਾ ਇਹੀ ਕਹਿਣਾ ਸੀ ਕਿ ਅਸੀਂ ਦੋਨੋਂ ਪਾਰਟੀਆਂ ਨੂੰ ਸਮਝਾ ਰਹੇ ਹਾਂ ਤੇ ਸਾਡੇ ਕੋਲ ਕੋਈ ਸ਼ਿਕਾਇਤ ਆਊਗੀ, ਅਸੀਂ ਮਾਮਲਾ ਦਰਜ ਕਰਾਂਗੇ। ਪਰ ਹੁਣ ਜਿਹੜੇ ਵਪਾਰੀਆਂ ਨੇ ਐਲਾਨ ਕੀਤਾ ਹੈ ਕਿ ਜਿਹੜੇ ਉਸ ਦਿਨ ਦੇ ਜਿਨ੍ਹਾਂ ਨੇ ਡਾਂਗਾਂ ਚਲਾਈਆਂ ਸੀ, ਉਹ ਕਿਸਾਨਾਂ ਤੇ ਮਾਮਲਾ ਦਰਜ ਕੀਤਾ ਜਾਵੇ ਤੇ ਜਿਹੜੇ ਇਹ ਧਰਨੇ ਲਾ ਰਹੇ ਨੇ ਇਹਨਾਂ ਨੂੰ ਧਰਨਿਆਂ ਤੋਂ ਰੋਕਿਆ ਜਾਵੇ, ਨਹੀਂ ਤਾਂ ਦੁਕਾਨਾਂ ਜਿਵੇਂ ਅੱਜ ਬੰਦ ਦਾ, ਅੱਜ ਬਰਨਾਲਾ ਪੱਧਰ ਤੇ ਬੰਦ ਦਾ ਐਲਾਨ ਕੀਤਾ, ਇਸ ਤੋਂ ਬਾਅਦ ਕਹਿੰਦੇ ਅਸੀਂ ਪੰਜਾਬ ਪੱਧਰ ਤੇ ਵੀ ਬੰਦ ਦਾ ਐਲਾਨ ਕਰਾਂਗੇ। ਠੀਕ।
ਜੀ ਜੀ ਆਸ਼ੀਸ਼, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇਹ ਰੋਸ ਵਪਾਰੀਆਂ 'ਚ ਕਿ ਆਏ ਦਿਨ ਇਸ ਤਰ੍ਹਾਂ ਦੇ ਧਰਨੇ ਲੱਗਦੇ ਨੇ, ਜਿਨ੍ਹਾਂ ਦਾ ਉਹਨਾਂ ਦੇ ਕੰਮਕਾਜ ਤੇ ਵੀ ਅਸਰ ਪੈਂਦਾ ਹੈ। ਸੋ ਜੇ ਵਿਚਕਾਰ ਬਰਨਾਲਾ ਬੰਦ ਦਾ ਐਲਾਨ ਕੀਤਾ ਗਿਆ ਹੈ ਔਰ ਇੱਥੇ ਐਕਸ਼ਨ ਲੈਣ ਦੀ ਕਿਸਾਨਾਂ ਦੇ ਖਿਲਾਫ ਮੰਗ ਵੀ ਕੀਤੀ ਜਾ ਰਹੀ ਹੈ।